ਪੁਰਤਗਾਲ 'ਚ ਲੋਕਾਂ ਨੂੰ ਮਿਲ ਰਹੇ ਨੇ ਧੜਾ ਧੜ ਕੰਟਰੀ ਆਊਟ। ਜਿਹੜਾ ਕਾਨੂੰਨ ਆ ਉੱਥੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵੀ ਨੈਸ਼ਨੈਲਿਟੀ ਦਾ ਜਿਹੜਾ ਵਧਾ ਕੇ ਇਹਨਾਂ ਨੇ ਪੰਜ ਤੋਂ ਦਸ ਸਾਲ ਕਰਤੇ ਨੇ। ਤੇ ਇਹ ਤੋਂ ਬਿਨਾਂ ਜਿਹੜੇ ਜਰਮਨ ਵਾਲੇ ਲੋਕ ਨੇ ਉਹਨਾਂ ਤੇ ਕੀ ਅਸਰ ਪਊਗਾ, ਕਿਉਂਕਿ ਉੱਦਾਂ ਮੈਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਨਹੀਂ ਬਣਾ ਰਿਹਾ ਹੈਗਾ। ਕੱਲ੍ਹ ਮੈਂ ਬਾਈ ਦੀ ਇੱਕ ਦੀ ਵੀਡੀਓ ਦੇਖ ਰਿਹਾ ਸੀ ਲਵ ਪੁਰਤਗਾਲ ਤੋਂ, ਬਹੁਤ ਸੋਹਣੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਹੁੰਦੇ ਨੇ, ਉਹਦੇ ਸਮਝਾਉਣ ਦੀ ਵੀ ਕੋਸ਼ਿਸ਼ ਕਰਦਾ ਸਾਡੇ ਲੋਕਾਂ ਨੂੰ। ਪਰ ਮੈਂ ਬਾਈ ਨੂੰ ਵੀ ਇਹ ਗੱਲ ਕਹੂੰਗਾ ਵੀਰੇ, ਆਪਾਂ ਵੀਡੀਓ ਜ਼ਰੂਰ ਬਣਾਉਂਦੇ ਹਾਂ ਲੋਕਾਂ ਨੂੰ ਗਾਈਡ ਕਰਨ ਵਾਸਤੇ, ਪਰ ਸਾਡੇ ਲੋਕ ਨੇ ਜਿਹੜੇ ਇਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਕਿਉਂ? ਕਿਉਂਕਿ ਇਹ ਬਹੁਤੇ ਜ਼ਿਆਦੇ ਸਿਆਣੇ ਨੇ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਪੁਰਤਗਾਲ ਵਾਲਿਆਂ ਦੀ। ਪੁਰਤਗਾਲ ਵਾਲਿਆਂ ਦੀ ਗੱਲ ਆਪਾਂ ਕਿਉਂ ਕਰ ਰਹੇ ਹਾਂ ਜਰਮਨ 'ਚ ਬਹਿ ਕੇ, ਇਹਦਾ ਵੀ ਇੱਕ ਰੀਜ਼ਨ ਹੈ, ਤੁਹਾਨੂੰ ਆਪਾਂ ਦੱਸਾਂਗੇ। ਪੁਰਤਗਾਲ 'ਚ ਸਾਰੇ ਲੋਕਾਂ ਨੂੰ ਆਪਣਾ ਨੂੰ ਪਤਾ ਲੱਗੇ ਗਿਆ ਵੀ ਜਿਹੜਾ ਨੈਸ਼ਨੈਲਿਟੀ ਵਾਲਾ Law ਸੀਗਾ ਵੀ ਉਹ ਪੰਜ ਸਾਲਾਂ ਜਿਹੜੀ ਨੈਸ਼ਨੈਲਿਟੀ ਤੁਸੀਂ ਅਪਲਾਈ ਕਰ ਸਕਦੇ ਹੋ, ਹੁਣ ਦਸ ਸਾਲ ਤੱਕ ਚੱਲ ਜਾਣੀ ਹੈ, ਤਕਰੀਬਨ ਤਕਰੀਬਨ ਪਾਸ ਹੈ ਉਹ ਕਾਨੂੰਨ। ਉਸ ਤੋਂ ਬਾਅਦ ਹੁਣ ਮੈਂ ਕਈ ਸਾਰੀਆਂ ਵੀਡੀਓ ਦੇਖੀਆਂ ਨੇ, ਕਿਉਂਕਿ ਜਿਹੜਾ ਬੰਦਾ ਇਨਫੋਰਮੇਸ਼ਨ ਬਣਾਉਂਦਾ ਹੁੰਦਾ, ਜਿਵੇਂ ਆਪਾਂ ਹੌਬੀ ਦੇ ਤੌਰ ਤੇ ਬਣਾਉਣਾ, ਮੈਨੂੰ ਸ਼ੌਂਕ ਹੈ ਵੀ ਯਾਰ ਕੋਈ ਹੋਰ ਬੰਦਾ ਵੀ ਕੋਈ ਇਨਫੋਰਮੇਸ਼ਨ ਦੇ ਰਿਹਾ, ਕੀ ਇਨਫੋਰਮੇਸ਼ਨ ਦੇ ਰਿਹਾ, ਕੀ ਅੱਜ ਕੱਲ੍ਹ ਚੱਲ ਰਿਹਾ, ਵੀ ਸੁਣੋ ਵਧੀਆ ਹੁੰਦੀ ਆ। ਮੈਂ ਲਵ ਪੁਰਤਗਾਲ ਬਾਈ ਦੀ ਇਨਫੋਰਮੇਸ਼ਨ ਸੁਣ ਰਿਹਾ ਸੀ, ਇੱਕ ਦੋ ਮੁੰਡੇ ਹੋਰ ਵੀ ਨੇ ਪੁਰਤਗਾਲ 'ਚ, ਇੱਕ ਬਾਈ ਇਨਫੋਰਮੇਸ਼ਨ ਬਣਾਉਂਦਾ ਹੁੰਦਾ ਵੀ ਭਾਈ ਟੀ ਆਰ ਸੀ ਕਾਰਡ ਤੇ ਪੰਜ ਪੰਜ ਹਜ਼ਾਰ ਯੂਰੋ ਮੰਗਿਆ ਜਾ ਰਿਹਾ ਲੋਕਾਂ ਤੋਂ, ਫਿਰ ਸਾਡੇ ਲੋਕ ਪਿੱਟਦੇ ਨੇ ਪੈਸੇ ਦੇ ਕੇ। ਇੱਦਾਂ ਹੀ ਆਪਣਾ ਇੱਕ ਫਰੈਂਕਫੋਰਟ ਦੇ ਵਿੱਚ ਫੈਮਿਲੀ ਆ ਜਰਮਨ ਦੇ ਵਿੱਚ, ਉਹਨਾਂ ਨੇ ਵੀ ਫਸਾਏ ਹੋਏ ਨੇ ਪੈਸੇ। ਇਹ ਚੀਜ਼ਾਂ ਨੋਰਮਲ ਨੇ, ਕਿਉਂਕਿ ਸਾਡੇ ਲੋਕ ਨੇ ਜਿਹੜੇ ਕੰਮ ਕਰਾਉਣਾ ਚਾਹੁੰਦੇ ਨੇ ਉਹ ਆਫਰਾਂ ਹੀ ਪੈਸੇ ਦੀਆਂ ਕਰਦੇ ਹੁੰਦੇ ਨੇ। ਚਲੋ ਇਹ ਗੱਲਾਂ ਤੋਂ ਆਪਾਂ ਹਟ ਕੇ ਗੱਲ ਕਰ ਰਹੇ ਹਾਂ ਆਪਾਂ ਜਿਹੜੇ ਪੁਰਤਗਾਲ ਦੇ ਨਵੇਂ ਕਾਨੂੰਨ ਆਏ ਨੇ, ਜਰਮਨ ਵਾਲਿਆਂ ਤੇ ਤਾਂ ਬਹੁਤ ਅਸਰ ਹੈ ਜੀ। ਜਰਮਨ ਵਾਲਿਆਂ ਤੇ ਅਸਰ ਕਿਉਂ ਆ? ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਮੇਰੇ ਆਪਣੇ ਬਹੁਤ ਸਾਰੇ ਯਾਰ ਦੋਸਤ ਨੇ ਜਿਹੜੇ ਪੁਰਤਗਾਲ ਵਾਲੇ ਨੇ, ਜਰਮਨ 'ਚ ਵੀ ਰਹਿ ਰਹੇ ਨੇ, ਕਈ ਜਰਮਨ ਤੋਂ ਪੁਰਤਗਾਲ 'ਚ ਨੇ। ਸਾਡੇ ਲੋਕਾਂ ਨੂੰ ਬੜਾ ਸਮਝਾਈਦਾ ਵੀ ਭਾਈ ਜੇ ਤੁਸੀਂ ਮੰਨ ਲਓ ਪੁਰਤਗਾਲ 'ਚ ਪੇਪਰ ਲੈ ਰਹੇ ਹੋ, ਤੁਹਾਡੇ ਉੱਥੇ ਫਿੰਗਰ ਹੋ ਰਹੇ ਨੇ, ਤਾਂ ਤੁਸੀਂ ਜਰਮਨ 'ਚ ਜਿਹੜੀ ਆਪਣੀ ਅਸਾਈਲਮ ਬੰਦ ਕਰਾ ਦਿਓ। ਇਹਨਾਂ ਦੇ ਅਸਾਈਲਮ ਲਈ ਹੋਈ, ਉਹਨਾਂ ਥੋੜ੍ਹੇ ਕੰਨ ਚੱਕੇ ਹੋਣੇ ਵੀ ਭਾਈ ਤੁਸੀਂ ਅਸਾਈਲਮ ਬੰਦ ਕਰਾ ਦਿਓ, ਫਿੰਗਰ ਨੇ ਤਕਰੀਬਨ ਤਕਰੀਬਨ ਨਿਕਲੇ ਆਉਂਦੇ ਨੇ। ਪਹਿਲਾਂ ਭੇਜੇ ਵਾਲੀ ਸਾਈਡ ਕਈ ਮੁੰਡਿਆਂ ਦੇ ਫਿੰਗਰ ਨਿਕਲੇ ਸੀਗੇ, ਉਸ ਤੋਂ ਬਾਅਦ ਮੇਰਾ ਆਪਣਾ ਦੋਸਤ ਸੀਗਾ, ਉਹਦੇ ਪੋਰਤੋ ਵਾਲੀ ਸਾਈਡ ਫਿੰਗਰ ਨਿਕਲੇ ਸੀਗੇ। ਸਾਡੇ ਲੋਕਾਂ ਨੂੰ ਸਮਝਾਈ ਸੀਗੀ ਇਹ ਗੱਲ, ਪਰ ਸਾਡੇ ਲੋਕ ਨੇ ਜਿਹੜੇ ਇੱਕ ਦੇ ਨਿਕਲੇ, ਦੂਜੇ ਦੇ ਨਹੀਂ ਨਿਕਲੇ, ਤੀਜੇ ਦੇ ਨਹੀਂ ਨਿਕਲੇ, ਫਿਰ ਚੌਥੇ ਦੇ ਨਿਕਲੇ। ਇਹਨਾਂ ਨੇ ਇਹ ਦੇਖਣਾ ਹੁੰਦਾ ਜਿਹਦੇ ਨਹੀਂ ਨਿਕਲੇ ਉਹਦੇ ਨਹੀਂ ਨਿਕਲੇ, ਯਾਰ ਇਹ ਤਾਂ ਭਕਾਈ ਮਾਰਦੇ ਨੇ ਯਾਰ, ਉਹ ਦੇਖੋ ਉਹਨੇ ਵੀ ਤਾਂ ਕਰਾਤੇ ਨੇ, ਉਹਦੇ ਦੇਖੋ ਪੇਪਰ ਟੀ ਆਰ ਸੀ ਆ ਗਈ। ਇਹ ਚੀਜ਼ਾਂ ਸਾਡੇ ਲੋਕਾਂ 'ਚ ਜ਼ਿਆਦੇ ਨੇ। ਇੱਦਾਂ ਹੀ ਜੇ ਤੁਸੀਂ ਟਰੈਵਲ ਕਰਦੇ ਹੋ, ਬਾਈ ਏਅਰ ਆਉਂਦੇ ਜਾਂਦੇ ਹੋ, ਉਦੋਂ ਵੀ ਆਪਾਂ ਕਿਹਾ ਸੀ ਵੀਰੇ ਬਚ ਕੇ ਰਹੋ, ਥੋੜ੍ਹੀ ਸਖਤਾਈ ਹੋਈ ਸੀ ਜਰਮਨ 'ਚ। ਉਦੋਂ ਸਾਡੇ ਇੱਥੇ ਇੱਕ ਮੁੰਡਾ ਸਟੁੱਟਗਾਰਟ ਦੇ ਵਿੱਚ ਫੜ ਹੋਏ ਸੀਗੇ, ਜਿਹੜੇ ਫੜ ਹੋਏ ਨੇ ਐਸਲਿੰਗਨ ਦੇ ਵਿੱਚ ਉਹਨਾਂ ਨੂੰ ਪਤਾ ਸੀਗਾ। ਤੇ ਬਾਕੀ ਫਿਰ ਕਮੈਂਟ ਉਹੀ ਹੁੰਦੇ ਨੇ, ਨਹੀਂ ਨਹੀਂ ਸਾਡਾ ਤਾਂ ਕੱਲ੍ਹ ਬੰਦਾ ਗਿਆ, ਨਹੀਂ ਫੜ ਹੁੰਦੇ। ਕਿਉਂ? ਕਿਉਂਕਿ ਸਾਡੇ ਬੰਦਿਆਂ ਨੇ ਵੀਰੇ ਗੱਲ ਨਹੀਂ ਸੁਣਨੀ ਹੁੰਦੀ। ਸਾਡੇ ਬੰਦਿਆਂ ਨੂੰ ਸਮਝਾਇਆ ਸੀ ਵੀ ਭਾਈ ਤੁਹਾਡੇ ਜੇ ਉੱਥੇ ਫਿੰਗਰਾਂ ਦੀ ਡੇਟ ਆ ਗਿਆ, ਜਰਮਨ 'ਚ ਅਸਾਈਲਮ ਬੰਦ ਕਰਾ ਦਿਓ, ਠੀਕ ਹੈ ਜੀ, ਤੁਸੀਂ ਸੇਫ ਰਹੋਗੇ। ਹੁਣ ਉਹ ਐਸ I S 'ਚ ਪਾਈ ਜਾਂਦੇ ਨੇ। ਹੁਣ ਜਿਹੜੇ ਲੋਕਾਂ ਦੀ, ਬਹੁਤ ਸਾਰੇ ਲੋਕ ਇਹੋ ਨੇ ਜਿਨ੍ਹਾਂ ਦੀ ਅਸਾਈਲਮ ਚੱਲਦੀ ਆ ਜਰਮਨ 'ਚ, ਬਹੁਤ ਸਾਰਿਆਂ ਦੇ ਜਿਹੜੇ ਨੇ ਐਸ I S ਦੇ ਵਿੱਚ ਆਏ ਹੋਏ ਨੇ। ਮੇਰੇ ਲਈ ਕਿੰਨੇ ਹੀ ਮੈਸੇਜ ਪਏ ਨੇ, ਕਿੰਨੇ ਲੋਕਾਂ ਦੇ ਡਾਕੂਮੈਂਟ ਬਣਾਏ ਪਏ ਨੇ, ਭੇਜੇ ਪਏ ਨੇ ਵੀ ਹਾਂਜੀ ਸਾਨੂੰ ਇਹਨਾਂ ਨੇ ਐਸ I S ਮੰਗਿਆ ਸੀ, ਜਰਮਨ ਦੇ ਵਿੱਚ ਮੇਲ ਕੀਤੀ ਆ, ਉਹ ਸਾਨੂੰ ਦੇ ਨਹੀਂ ਰਹੇ ਹੈਗੇ। ਕਿਵੇਂ ਦੇਣ ਉਹ ਤੁਹਾਨੂੰ ਬਈ? ਇਸ ਤੁਹਾਨੂੰ ਕਲੀਅਰ ਜਿਹੜੇ ਜਰਮਨ ਦੇ ਤੁਹਾਡੇ ਲੋਕਾਂ ਦੇ ਫਿੰਗਰ ਆਏ ਹੋਏ ਨੇ ਇਹਨਾਂ ਦੇ, ਉਹ ਕਿਵੇਂ ਕਲੀਅਰ ਕਰਕੇ ਦੇਣ ਜਰਮਨ ਵਾਲੇ ਵੀ ਤੁਸੀਂ ਉਰੇ ਅਸਾਈਲਮ ਕਰਾ ਕੇ ਕਿਸੇ ਹੋਰ ਕੰਟਰੀ ਜਾ ਕੇ ਪੇਪਰ ਲੈ ਲਓ ਤੇ ਫਿਰ ਤੁਸੀਂ ਜਰਮਨ 'ਚ ਤਿੰਨ ਸੌ ਯੂਰੋ ਸਾਲ ਪਿੱਛੇ ਤੁਸੀਂ ਆਪਣੇ ਪੇਪਰਾਂ ਦੇ ਹੁਣ ਇਕੱਠੇ ਕਰ ਕਰਕੇ ਟੈਕਸ ਤੁਸੀਂ ਜਰਮ ਉੱਥੇ ਪੁਰਤਗਾਲ 'ਚ ਭਰ ਰਹੇ ਹੋ, ਜਰਮਨ 'ਚ ਤੁਸੀਂ ਕੰਮ ਕਰ ਰਹੇ ਹੋ, ਤਿੰਨ ਸੌ ਯੂਰੋ ਟੈਕਸ ਦੇ ਰਹੇ ਹੋ, ਹੁਣ ਤੁਹਾਡਾ ਐਸ I S ਦੇ ਵਿੱਚ ਪਾ ਗਿਆ, ਹੁਣ ਜਰਮਨ 'ਚੋਂ ਤੁਸੀਂ ਕਿਵੇਂ ਕਰਾ ਕੇ ਦਓਗੇ ਦੱਸੋ? ਤੁਹਾਨੂੰ ਕੀ ਕਹਿਣਗੇ? ਤੁਹਾਡੀ ਅਸਾਈਲਮ ਬੰਦ ਹੋਈ ਹੁੰਦੀ, ਤੁਹਾਡੇ ਲਈ ਕੋਈ ਰੀਜ਼ਨ ਹੁੰਦਾ ਹੈ, ਠੀਕ ਹੈ। ਬਾਕੀ ਬਾਈ ਨੇ ਲਾ ਪੁਰਤਗਾਲ ਨੇ ਇੱਕ ਹੋਰ ਵੀਡੀਓ ਪਾਈ ਸੀ ਜਿਨ੍ਹਾਂ ਦੇ ਫਿੰਗਰ ਆਪਣਾ ਕੰਟਰੀ ਆਊਟ ਮਿਲ ਰਹੇ ਨੇ, ਵੀ ਉਹ ਲੋਕ ਧੜਾ ਧੜ ਭੱਜੇ ਜਾ ਰਹੇ ਨੇ ਟਰੈਵਲ ਏਜੰਟਾਂ ਕੋਲੇ। ਯਾਰ ਟਰੈਵਲ ਏਜੰਟਾਂ ਕੋਲੇ ਜਾ ਰਹੇ ਹੋ ਤੁਸੀਂ, ਕਿਸੇ ਵਕੀਲ ਦੀ ਪਹਿਲਾਂ ਸਲਾਹ ਲਓ, ਪੁੱਛੋ ਕਿਸੇ ਵਕੀਲ ਨੂੰ। ਟਰੈਵਲ ਏਜੰਟਾਂ ਨੇ ਉਹਦੇ 'ਚ ਤੁਹਾਡਾ ਪਹਿਲਾਂ ਡੋਬਤਾ, ਠੀਕ ਹੈ ਨਾ। ਟਰੈਵਲ ਏਜੰਟਾਂ ਨੇ ਬਹੁਤ ਲੋਕ ਡੋਬੇ ਨੇ ਸਾਡੇ ਆ ਜੋ ਫਲਾਣੇ ਏਜੰਟ ਦੇ ਥਰੂ, ਧਮਕਾਣੇ ਏਜੰਟ ਦੇ ਥਰੂ, ਹੋਰ ਵੀ ਬੜੇ ਏਜੰਟ ਸੀਗੇ ਜਿਹੜੇ ਇੰਡੀਆ ਤੋਂ ਕਹਿੰਦੇ ਸਿੱਧੀ ਟੀ ਆਰ ਸੀ ਚੱਕੋ ਜੀ ਫਲਾਣਾ ਜੀ। ਉਦੋਂ ਸਾਡੇ ਲੋਕ ਪਤਾ ਕੀ ਕਹਿੰਦੇ ਹੁੰਦੇ ਤੇ ਕਮੈਂਟਾਂ ਦੇ ਵਿੱਚ, ਬਾਈ ਤੂੰ ਏਜੰਟਾਂ ਦੇ ਖਿਲਾਫ ਬੋਲਦਾ ਤੇ ਅਸੀਂ ਪੰਦਰਾਂ ਲੱਖ ਲਾ ਕੇ ਆ ਗਏ ਹਾਂ ਪੁਰਤਗਾਲ 'ਚ, ਅਸੀਂ ਅਨਪੜ੍ਹ ਹਾਂ ਕੋਰੇ, ਹੋਰ ਕਿਹੜਾ ਸਾਨੂੰ ਵਾਈਟ ਕਾਲਰ ਜੋਬ ਮਿਲੂਗੀ? ਲੈ ਲਓ ਵਾਈਟ ਕਾਲਰ ਜੋਬ। ਹੁਣ ਹੁਣ ਸਾਡੇ ਉਹੀ ਲੋਕਾਂ ਦੇ ਕਮੈਂਟ ਹੁੰਦੇ ਨੇ, ਵੀਰੇ ਕੋਈ ਰਾਹ ਪਾ ਦਿਓ ਯਾਰ, ਅਸੀਂ ਅਨਪੜ੍ਹ ਹਾਂ, ਸਾਨੂੰ ਪਤਾ ਨਹੀਂ ਲੱਗ ਰਿਹਾ ਹੈਗਾ, ਕਿਸੇ ਨੂੰ ਕੰਟਰੀ ਆਊਟ ਹੋਇਆ, ਕਿਸੇ ਨੂੰ ਕੁਛ ਹੋਇਆ। ਹੁਣ ਪੰਜ ਸਾਲ ਦਾ ਵਧਾ ਕੇ ਦਸ ਸਾਲ ਦਾ ਕਰਤਾ, ਕਿਉਂਕਿ ਜਿਹੜੇ ਉਹਨਾਂ ਚੋਂ ਲੋਕ ਆਏ ਸੀ ਨਾ ਅਨਪੜ੍ਹ ਵੀ, ਉਹਨਾਂ ਨੇ ਵੀ ਲੋਕਾਂ ਪਿੱਛੇ ਲੱਗ ਕੇ ਜਰਮਨ ਜਾ ਕੇ ਅਸਾਈਲਮਾਂ ਲਈਆਂ ਨੇ ਵੀ ਅੱਛਾ ਜਰਮਨ 'ਚ ਅਸਾਈਲਮ ਚੱਲਦੀ ਕਰ ਦਿੰਦੇ ਆ, ਇੱਧਰੋਂ ਪੈਸੇ ਆਉਂਦੇ ਰਹਿਣਗੇ, ਇੱਥੇ ਟੀ ਆਰ ਸੀ ਚੱਲਦੀ ਰਹਿ ਜੂਗੀ, ਟੈਕਸ ਭਰੀ ਜਾਂਦੇ ਆ। ਸਿਆਣੇ, ਬਹੁਤੇ ਸਿਆਣੇ ਲੋਕ ਸਾਡੇ ਜਿਹੜੇ ਬਣਦੇ ਹੁੰਦੇ ਨੇ, ਉਹ ਇੱਦਾਂ ਹੀ ਹੁੰਦਾ ਹੁੰਦਾ ਵੀਰੇ। ਜਿਹੜੇ ਯੂਰਪ ਵਾਲੇ ਮੁਲਕ ਨੇ ਸਾਡੇ ਲੋਕਾਂ ਤੋਂ ਕਿਤੇ ਜ਼ਿਆਦੇ ਅੱਗੇ ਨੇ, ਫਿਰ ਵੀ ਅਸੀਂ ਚਲਾਕੀਆਂ ਵਰਤਦੇ ਹਾਂ, ਦੋ ਨੰਬਰ ਦੀਆਂ ਚੀਜ਼ਾਂ ਵਰਤਦੇ ਹਾਂ ਵੀ ਅਸੀਂ ਇਹਨਾਂ ਤੋਂ ਸਿਆਣੇ ਹਾਂ, ਚਲਾਕ ਹਾਂ। ਨਹੀਂ, ਅਸੀਂ ਇਹਨਾਂ ਤੋਂ ਸਿਆਣੇ ਨਹੀਂ ਹੈਗੇ। ਇਹ ਆਪਾਂ ਨੂੰ ਉੱਦਾਂ ਹੀ ਛੱਡੀ ਰੱਖਦੇ ਨੇ ਵੀ ਚੱਲ ਕਰਨ ਦੇ, ਖੇਡਣ ਦੇ, ਜਿਹੜਾ ਕੁਛ ਕਰਦੇ ਨੇ ਕਰਨ ਦੇ, ਠੀਕ ਹੈ ਜੀ। ਹੁਣ ਵੀ ਬਾਈ ਨੇ ਇੱਕ ਵੀਡੀਓ ਪਾਈ ਸੀ, ਉਹ 'ਚ ਦੱਸਿਆ ਸੀਗਾ ਵੀ ਜੇ ਤੁਹਾਨੂੰ ਭਾਈ ਕੰਟਰੀ ਆਊਟ ਆਉਂਦਾ, ਲਾ ਪੁਰਤਗਾਲ ਦੇ ਆਈਡੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਂ ਕੋਈ ਪੈਸੇ ਲੈ ਕੇ ਪ੍ਰਮੋਸ਼ਨ ਨਹੀਂ ਕਰਦਾ, ਜਿਹੜੇ ਬੰਦੇ ਦੀ ਮੈਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਆਪਾਂ ਸਪੋਰਟ ਕਰ ਦਈਦਾ, ਜਿਹਦੀ ਨਹੀਂ ਲੱਗਦੀ ਆਪਾਂ ਠੋਕ ਵੀ ਦਈਦਾ, ਆਪਣੇ ਲਵੇ ਕੋਈ ਉਹ ਨਹੀਂ ਹੈਗਾ। ਬਸ ਗੱਲ ਇਹ ਹੈ ਵੀ ਹੁਣ ਇਨਫੋਰਮੇਸ਼ਨ ਆਉਣੀਆਂ ਬੰਦ ਕਰੀਆਂ ਹੋਈਆਂ ਨੇ ਵੀਡੀਓਆਂ, ਠੀਕ ਹੈ। ਪਾਵਾਂਗੇ ਹੁਣ ਬਰਲਿਨ ਤੇ ਪਾਉਣੀ ਅਗਲੀ ਵੀਡੀਓ, ਤੇ ਕਾਰਨ ਉਹਦਾ ਇਹੀ ਹੈ ਵੀ ਸਾਡੇ ਲੋਕ ਨੇ ਜਿਹੜੇ ਮਾੜੀ ਚੀਜ਼ ਨੂੰ ਜ਼ਿਆਦਾ ਸਪੋਰਟ ਕਰਦੇ ਨੇ, ਚੰਗੀ ਨੂੰ ਨਹੀਂ ਕਰਦੇ ਹੈਗੇ, ਠੀਕ ਹੈ ਨਾ ਜੀ। ਮਾੜੀ ਨੂੰ ਸਾਡੇ ਮਿੰਟੋ ਮਿੰਟੀ ਚੱਕਦੇ ਨੇ ਤੇ ਚੰਗੀ ਨੂੰ ਨਹੀਂ ਕਰਦੇ ਹੈਗੇ। ਹੁਣ ਵੀ ਜਿਹੜੇ ਜਰਮਨ 'ਚ ਲੋਕ ਰਹਿ ਰਹੇ ਨੇ, ਵੀਡੀਓ ਬਣਾਉਣ ਦਾ ਮਤਲਬ ਇਹੀ ਹੈ, ਜਿਨ੍ਹਾਂ ਨੇ ਮੰਨ ਲਓ ਅਸਾਈਲਮ ਲਈ ਹੋਈ ਆ, ਅਸਾਈਲਮ ਚੱਲ ਰਹੀ ਆ, ਪੁਰਤਗਾਲ ਦੇ ਪੇਪਰ ਹੈਗੇ ਨੇ, ਵਧੀਆ ਰਹੋਗੇ। ਜੇ ਤੁਹਾਡਾ ਇਹ ਤੋਂ ਪਹਿਲਾਂ ਤੁਹਾਨੂੰ ਕੋਈ ਕੰਟਰੀ ਆ ਕੰਟਰੀ ਆਊਟ ਆਵੇ, ਤੁਹਾਡੇ ਗਲ 'ਚ ਕੋਈ ਰੱਸਾ ਪਵੇ, ਆਪਣੀ ਅਸਾਈਲਮ ਬੰਦ ਕਰਾ ਲਓ, ਦੋ ਤਿੰਨ ਸੌ ਯੂਰੋ ਦੇ ਚੱਕਰ 'ਚ ਨਾ ਪਾਓ ਯਾਰ। ਤੁਸੀਂ ਚਾਹੇ ਪੁਰਤਗਾਲ ਜਾ ਕੇ ਬੈਠੋ, ਚਾਹੇ ਤੁਸੀਂ ਉਰੇ ਰਹੋ, ਉਹ ਤੁਹਾਡੀ ਆਪਣੀ ਇੱਛਾ ਹੈ, ਠੀਕ ਹੈ ਨਾ? ਤੇ ਪਰ ਇਹ ਚੀਜ਼ ਤੋਂ ਮੇਰਾ ਭਰਾ ਬਚੋ। ਬਾਕੀ ਜਿਹੜੇ ਭੈਣ ਭਰਾ ਟੀ ਆਰ ਸੀ ਦੇ ਪਿੱਛੇ ਲੋਕਾਂ ਨੂੰ ਪੰਜ ਪੰਜ ਹਜ਼ਾਰ ਯੂਰੋ ਦੇ ਰਹੇ ਨੇ, ਵੀਡੀਓ ਬਣਾਈ ਸੀ, ਉਹਦਾ ਪ੍ਰੋਸੈਸ ਹੁੰਦਾ ਹੈ। ਐਵੇਂ ਚੱਕ ਕੇ ਲੋਕਾਂ ਨੂੰ ਪੈਸੇ ਫੜਾ ਨੂੰ ਪਤਾ ਨਹੀਂ ਸਾਲਾ ਤੁਹਾਡੇ ਕੋਲ ਪੈਸੇ ਹੀ ਜ਼ਿਆਦੇ ਆ, ਪਤਾ ਨਹੀਂ ਸਮਝ ਤੋਂ ਬਾਹਰ ਆ ਲੋਕਾਂ ਦੀ ਗੱਲ, ਠੀਕ ਹੈ ਨਾ ਜੀ? ਪੰਜ ਪੰਜ ਹਜ਼ਾਰ ਲਾ ਕੇ ਟੀ ਆਰ ਸੀਆਂ ਵੀ ਨਹੀਂ ਚੇਂਜ ਹੁੰਦੀਆਂ ਹੈਗੀਆਂ, ਉਹਦਾ ਪ੍ਰੋਸੈਸ ਆ। ਜਿਨ੍ਹਾਂ ਕੋਲੇ ਸਕਿੱਲ ਹੈਗਾ ਕੋਈ, ਜਿਹੜੇ ਜਰਮਨ ਦੇ ਵਿੱਚ ਜਿਹਨੂੰ ਆਪਾਂ ਫੱਕ ਕਰਾਫਟ ਕਹਿੰਦੇ ਆ, ਉਹਦੇ ਚ ਆਉਂਦੇ ਨੇ, ਉਹ ਚੇਂਜ ਕਰਾ ਸਕਦੇ ਨੇ, ਜਾਂ ਜਿਨ੍ਹਾਂ ਕੋਲੇ ਕੋਈ ਇੱਥੇ ਮਾਲਕ ਚੰਗਾ ਲੱਭਦਾ ਜਿਹਨੂੰ, ਪਰ ਫ੍ਰੀ ਦੇ ਵਿੱਚ। ਜੇ ਤੁਸੀਂ ਏਜੰਟਾਂ ਨੂੰ, ਟਰੈਵਲ ਏਜੰਟਾਂ ਨੂੰ ਪੰਜ ਪੰਜ ਹਜ਼ਾਰ ਯੂਰੋ ਦੇਣਾ, ਲੱਭੂਗਾ ਕਿ ਉੱਥੋਂ? ਕੁਛ ਨਹੀਂ ਲੱਭਦਾ ਹੈਗਾ। ਪੰਜ ਹਜ਼ਾਰ ਵੀ ਜਾਊਗਾ, ਜਿਹੜੇ ਤੁਸੀਂ ਤਰਲੇ ਕੱਢੋਗੇ, ਗੇੜੇ ਕੱਢੋਗੇ ਬਾਅਦ ਚੋਂ ਅਲੱਗ ਤੋਂ ਨੇ। ਇੱਥੇ ਬਹੁਤ ਸਾਰੇ ਲੋਕਾਂ ਨਾਲ ਕਾਂਡ ਹੋ ਗਿਆ। ਉਹ ਤੇ ਵੀ ਬਾਈ ਇੱਕ ਹੋਰ ਆ ਯਾਰ, ਮੈਨੂੰ ਆਈਡੀ ਨਹੀਂ ਯਾਦ ਉਹਦੀ, ਉਹਨੇ ਵੀ ਵੀਡੀਓ ਬਣਾਈ ਹੈ ਵੀ ਟੀ ਆਰ ਸੀ ਦੇ ਨਾਂ ਤੇ ਪੰਜ ਪੰਜ ਹਜ਼ਾਰ ਲੋਕ ਤੁਹਾਡੇ ਤੋਂ ਲੈ ਰਹੇ ਨੇ। ਜਿਹੜਾ ਬੰਦਾ ਬਾਈ ਤੁਹਾਡੇ ਤੋਂ ਪੈਸੇ ਮੰਗਦਾ, ਛਿੱਤਰ ਫੇਰਿਆ ਕਰੋ। ਇਦਾਂ ਟੀ ਆਰ ਸੀ ਚੇਂਜ ਨਹੀਂ ਹੁੰਦੀ ਹੈਗੀ, ਉਹਦਾ ਕਾਨੂੰਨ ਆ, ਰੂਲ ਹੈ ਕੋਈ। ਐਵੇਂ ਲੋਕਾਂ ਪਿੱਛੇ ਨਾ ਲੱਗਿਆ ਕਰੋ। ਜਰਮਨ ਚ ਲੋਕ ਨੇ, ਉਹਨਾਂ ਨੂੰ ਇਹ ਚੀਜ਼ ਪਤਾ ਹੋਵੇ ਭਾਈ ਹੁਣ ਜਰਮਨ ਵੀ ਸਖਤਾਈ ਕਰੂਗਾ। ਜਿਹੜੇ ਪੁਰਤਗਾਲ ਤੋਂ ਵੀ ਉਰਾਂ ਪਰਾਂ ਤੋਂ ਹੁਣ ਤੁਸੀਂ ਘੁੰਮਣ ਘੁਮਾਉਣ ਨੂੰ ਫਿਰਦੇ ਹੋ, ਇਹ ਵੀ ਥੋੜ੍ਹਾ ਜਿਹਾ ਸੋਚ ਕੇ ਪੈਰ ਪੱਟਿਓ, ਕਿਉਂਕਿ ਜਰਮਨ ਨੇ ਵੀ ਸਖਤਾਈ ਕੀਤੀ। ਤਿੰਨ ਸਾਲ ਵਾਲਾ ਕਾਨੂੰਨ ਇਹਨਾਂ ਨੇ ਵੀ ਚੱਕਤਾ ਨੈਸ਼ਨਲਿਟੀ ਦਾ, ਆਉਣ ਵਾਲੇ ਦਿਨਾਂ 'ਚ ਪੰਜ ਸਾਲ ਵਾਲਾ ਵੀ ਚੱਕ ਕੇ ਅੱਠ ਤੋਂ ਦਸ ਸਾਲ ਹੀ ਇਹ ਕਰਨ ਨੂੰ ਫਿਰਦੇ ਨੇ। ਤੇ ਨਾਲ ਤੁਹਾਨੂੰ ਇਹ ਵੀ ਚੀਜ਼ ਦੱਸ, ਜਿਹੜਾ ਪੁਰਤਗਾਲ 'ਚ ਨੈਸ਼ਨਲਿਟੀ ਲੈਣੀ ਸੌਖੀ ਸੀਗੀ, ਉਹਦਾ ਰੀਜ਼ਨ ਇਹ ਸੀਗਾ ਉੱਥੇ ਤੁਸੀਂ ਡੇਢ ਮਹੀਨਾ ਕਲਾਸਾਂ ਲਾਉਣੀਆਂ ਨੇ। ਬੜੇ ਬੰਦੇ ਨੇ ਉਹਨੇ ਆਨਲਾਈਨ ਹੀ ਕਲਾਸਾਂ ਲਾਤੇ ਨੇ, ਸਕੂਲ ਵੀ ਤੁਹਾਡੇ ਬਲੈਕ ਲਿਸਟਡ ਹੋਏ ਨੇ, ਤੇ ਉਹਦੇ 'ਚ ਸਿੱਖਣ ਸਿਖਾਉਣ ਨੂੰ ਵੀ ਐਡਾ ਨਹੀਂ ਹੁੰਦਾ, ਈਜ਼ੀਲੀ ਹੋ ਜਾਂਦਾ ਸੀ। ਪਰ ਜਰਮਨ ਹੈ ਵੀਰੇ, ਇੱਥੇ ਧੱਕਾ ਨਹੀਂ ਚੱਲਦਾ ਹੈਗਾ। ਇੱਥੇ ਤੁਹਾਨੂੰ ਸਕੂਲ ਵੀ ਜਾਣਾ ਪਊ, ਲੈਂਗੁਏਜ ਵੀ ਔਖੀ ਹੈ, ਨੌ ਮਹੀਨੇ ਸਕੂਲ ਕਰਨਾ, ਬੀ ਵਨ ਤੱਕ ਤੁਹਾਨੂੰ ਉਹ ਚਾਹੀਦਾ, ਆਪਣਾ ਸਰਟੀਫਿਕੇਟ ਚਾਹੀਦਾ। ਵੀ ਇੱਧਰ ਨੂੰ ਆ ਵੀ ਰਹੇ ਹੋ, ਜਿਹੜਾ ਬੰਦਾ ਮੇਰਾ ਵੀਰ ਹਣੀ ਅਨਪੜ੍ਹ ਹੈ, ਗੁੱਸਾ ਨਾ ਕਰਿਓ, ਬੇਨਤੀ ਹੈ ਇਹ, ਜਿਹੜਾ ਮੇਰਾ ਭੈਣ ਭਰਾ ਕੋਈ ਅਨਪੜ੍ਹ ਹੈ, ਉਹ ਜਰਮਨ ਕਿੰਨੀ ਨੂੰ ਵੀਰੇ ਮੂੰਹ ਨਾ ਕਰੋ, ਚਾਹੇ ਤੁਸੀਂ ਪੁਰਤਗਾਲ ਚੋਂ, ਸਪੇਨ ਤੋਂ, ਇਟਲੀ ਤੋਂ ਕਰੋ, ਕਿਉਂਕਿ ਤੁਹਾਨੂੰ ਇੱਥੇ ਕੁਛ ਨਹੀਂ ਲੱਭਣਾ ਹੈਗਾ, ਕੋਈ ਪੇਪਰ ਨਹੀਂ ਲੱਭਣਾ ਹੈਗਾ, ਜਿੰਨਾ ਚਿਰ ਤੁਸੀਂ ਜਰਮਨ ਦੀ ਲੈਂਗੁਏਜ ਹੈ ਜਿਹੜੀ ਕਲੀਅਰ ਨਹੀਂ ਕਰਦੇ ਹੈਗੇ। ਹੁਣ ਲੋਕ ਏ ਵਨ ਦੇ ਸਰਟੀਫਿਕੇਟ ਬਣਾ ਬਣਾ ਕੇ ਆਈ ਜਾ ਰਹੇ ਨੇ, ਤੁਸੀਂ ਉਹਨਾਂ ਤੋਂ ਹੀ ਫਸ ਜਾਓਗੇ ਮੇਰਾ ਭਰਾ। ਬੇਨਤੀ ਤੁਹਾਨੂੰ ਇਹੀ ਆ ਵੀ ਏਜੰਟਾਂ ਤੋਂ ਬਚੋ। ਤੇ ਜੇ ਹੁਣ ਜਿਹੜੇ ਲੋਕ ਸਾਡੇ ਵੀਡੀਓ ਬਣਾਉਣ ਦਾ ਮਤਲਬ ਇਹ ਜਰਮਨ 'ਚ ਰਹਿ ਰਹੇ ਨੇ, ਅਸਾਈਲਮ ਵਾਲੇ ਨੇ, ਵੀਰੇ ਤੁਸੀਂ ਆਪਣਾ ਬੰਦ ਕਰਕੇ ਕਲੀਅਰ ਕਰ ਲਓ, ਨਹੀਂ ਤੁਸੀਂ ਪੁਰਤਗਾਲ ਤੋਂ ਵੀ ਜਾਂਦੇ ਲੱਗੋਗੇ। ਇਹੋ ਜਿਹੇ ਬੰਦੇ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰਦੇ ਹੋ ਵੀ ਵੀਰੇ ਤੁਸੀਂ ਜਰਮਨ 'ਚ ਨਹੀਂ ਇੱਦਾਂ ਕਰਕੇ ਜੇ ਨਹੀਂ ਪੜ੍ਹੇ ਲਿਖੇ ਨਾ ਪੰਗਾ ਲਓ ਯਾਰ, ਵੀ ਆਹ ਪ੍ਰੋਬਲਮ ਤੁਹਾਨੂੰ ਆ ਸਕਦੀ ਆ। ਫਿਰ ਸਾਡੇ ਬੰਦਿਆਂ ਦਾ ਰਿਪਲਾਈ ਪਤਾ ਕੀ ਹੁੰਦਾ? ਯਾਰ ਵੀਰੇ ਅਸੀਂ ਤਾਂ ਪੈਸੇ ਕਮਾਉਣ ਆ ਰਹੇ ਹਾਂ ਯਾਰ, ਬਸ ਪੈਸੇ ਕਮਾਉਣੇ ਨੇ, ਸਾਨੂੰ ਪੀ ਆਰ ਤੱਕ ਕੋਈ ਮਤਲਬ ਨਹੀਂ ਹੈਗਾ। ਵੀਰੇ ਜੇ ਤੁਸੀਂ ਪੈਸੇ ਕਮਾਉਣੇ ਨੇ, ਪੀ ਆਰ ਤੱਕ ਤੁਹਾਡੇ ਚੋਂ ਕਿਸੇ ਬੰਦੇ ਨੂੰ ਮਤਲਬ ਨਹੀਂ ਹੈਗਾ, ਅਰਬ ਕੰਟਰੀ ਜਾਓ।
ਯੂਰਪ ਨਾਲੋਂ ਵੱਧ ਪੈਸਾ। ਜਿਹੜਾ ਕੋਈ ਟਰੱਕ ਡਰਾਈਵਰ ਆ, ਸੱਤਰ ਅੱਸੀ ਹਜ਼ਾਰ ਰੁਪਇਆ, ਲੱਖ ਰੁਪਇਆ ਅਰਬ ਕੰਟਰੀ 'ਚ ਕਮਾ ਰਿਹਾ ਨਾ, ਜੇ ਮੇਰੀ ਗੱਲ ਕਿਤੇ ਸੁਣਦਾ ਤੁਸੀਂ ਵੀਰੇ, ਯੂਰਪ ਵਾਲੇ ਜਿੰਨੀਆਂ ਮਰਜ਼ੀ ਫੋਟੋਆਂ ਪਾਈ ਜਾਣ ਇਹ, ਅਸੀਂ ਵੀ ਵਿੱਚ ਹੀ ਆ ਜਾਂਦੇ ਹਾਂ, ਮੈਂ ਵੀ ਵਿੱਚ ਹੀ ਆ ਜਾਂਦਾ ਇਹਨਾਂ ਲੋਕਾਂ ਦੇ, ਅਸੀਂ ਜਿੰਨੀਆਂ ਮਰਜ਼ੀ ਫੋਟੋਆਂ ਪਾਈ ਜਾਈਏ, ਤੁਹਾਡੇ ਤੋਂ ਅੱਗੇ ਨਹੀਂ ਹੈਗੇ। ਜਹਾਜ਼ 'ਚ ਬੈਠਦੇ ਹੋ ਇੰਡੀਆ ਤੋਂ, ਦੁਬਈ, ਸਾਊਦੀ ਕਿਤੇ ਵੀ ਜਾ ਕੇ ਉਤਰਦੇ ਹੋ, ਤਨਖਾਹ ਚੱਲਦੀ ਆ। ਇੱਥੋਂ ਜਹਾਜ਼ 'ਚ ਬਹਿ ਕੇ ਆਉਂਦੇ ਹੋ, ਪਹਿਲੇ ਨੰਬਰ ਤੇ ਤਨਖਾਹ ਪੁਰਤਗਾਲ ਵਾਲਿਆਂ ਦੀ ਹੋਰ ਉਹਨਾਂ ਪਰਾਂ ਲਾ ਲਓ ਵੀਰੇ, ਸੱਤ ਅੱਠ ਸੌ ਯੂਰੋ, ਨੌ ਸੌ ਯੂਰੋ ਇੱਥੇ ਤੱਕ ਰਹਿੰਦੀ ਹੈ, ਹਜ਼ਾਰ ਯੂਰੋ ਲਾ ਲਓ ਜੇ ਕਿਸੇ ਨੂੰ ਵਧੀਆ ਕੋਈ ਮਿਲ ਗਿਆ। ਤੇ ਫਿਰ ਉਹ ਵੀ ਇਹ ਨਹੀਂ ਹੈਗਾ ਵੀ ਆਉਂਦਿਆਂ ਨੂੰ ਤਨਖਾਹ, ਫਿਰ ਤਰਲੇ, ਯਾਰ ਭਾਜੀ ਕਿਤੇ ਕੰਮ ਤੇ ਲਵਾਓ ਜੇ ਉਹ। ਤੁਹਾਡੇ ਸਾਹਮਣੇ ਨੇ ਪੁਰਤਗਾਲ ਦੇ ਹਾਲਾਤ, ਕਿਸੇ ਤੋਂ ਲੁਕੇ ਨਹੀਂ ਹੈਗੇ, ਚਾਹੇ ਕਿਸੇ ਨੂੰ ਗੱਲਾਂ ਕੌੜੀਆਂ ਲੱਗਣ ਇਹ। ਪਰ ਜਿਹੜਾ ਬੰਦਾ ਇਹ ਕਹਿੰਦਾ ਨਾ ਵੀ ਮੈਂ ਬਸ ਯਾਰ ਪੈਸੇ ਹੀ ਕਮਾਉਣੇ ਨੇ ਵੀਰੇ, ਸਾਨੂੰ ਪੀਆਰ ਤੱਕ ਕਿਸੇ ਚੀਜ਼ ਤੱਕ ਕੋਈ ਮਤਲਬ ਹੀ ਨਹੀਂ, ਫੁਕਰੀ ਹੈ ਇਹ। ਲੈਣੇ ਉਹਨਾਂ ਨੇ ਹੀ ਪੇਪਰ ਹੀ ਹੁੰਦੇ ਨੇ ਪੀਆਰ, ਪਰ ਉਹਨਾਂ ਦੀ ਫੁਕਰੀ ਹੁੰਦੀ ਹੈ ਵੀ ਹਾਂ ਯਾਰ ਸਾਨੂੰ ਕਿਸੇ ਤਰੀਕੇ ਅਸੀਂ ਜਰਮਨ ਵੜ ਜਾਈਏ ਜਾਂ ਉਰਾਂ ਪਰਾਂ ਵੜ ਜਾਈਏ, ਵੀ ਅਸੀਂ ਸਿਰਫ ਇਕੱਲਾ ਸਾਨੂੰ ਪੈਸਿਆਂ ਤੱਕ ਮਤਲਬ ਆ। ਫਿਰ ਵੀਰੇ ਅਰਬ ਕੰਟਰੀ ਕਿਤੇ ਮੂਹਰੇ ਹੈ। ਹੁਣ ਅਰਬ ਕੰਟਰੀ ਵਾਲੇ ਚੌੜੇ ਹੋ ਜਾਓ, ਇਹ ਗੱਲ ਸੱਚੀ ਹੈ ਇਹ। ਅਰਬ ਕੰਟਰੀ ਦੇ ਵਿੱਚ ਪ੍ਰੋਬਲਮ ਪਤਾ ਕੀ ਆ? ਸਿਰਫ ਇਹ ਵੀ ਤੁਸੀਂ ਆਪਣੀ ਫੈਮਿਲੀ ਲਿਜਾ ਕੇ ਉੱਥੇ ਸੈਟਲ ਨਹੀਂ ਹੋ ਸਕਦੇ ਹੈਗੇ। ਆਪਣੇ ਜਿਹੜੇ ਆਪਾਂ ਨੋਰਮਲ ਗੱਲ ਕਰਦੇ, ਸਭ ਤੋਂ ਵੱਡੀ ਪ੍ਰੋਬਲਮ ਇਹ ਆ। ਪਰ ਜਿਹੜੇ ਬੰਦੇ ਕਹਿੰਦੇ ਨੇ ਅਸੀਂ ਪੈਸਿਆਂ ਪਿੱਛੇ ਆਉਣਾ, ਅਰਬ ਕੰਟਰੀ ਵਾਲੇ ਤੁਸੀਂ ਮੂਹਰੇ ਹੋ ਵੀਰੇ, ਬਸ ਇਹ ਚੀਜ਼ ਆ। ਯੂਰਪ ਦੇ ਤੁਸੀਂ ਫੈਮਿਲੀ ਸੈਟਲ ਕਰ ਸਕਦੇ ਹੋ, ਪਰ ਕਮਾਈ ਦੇ ਪੱਖ ਤੋਂ ਤੁਹਾਨੂੰ ਉਰੇ ਬਹੁਤ ਟਾਈਮ ਲੱਗਦਾ। ਤੁਹਾਡੀ ਤੁਹਾਨੂੰ ਸਟੱਡੀ ਜ਼ਰੂਰੀ ਆ, ਪੜ੍ਹੇ ਲਿਖੇ ਹੋਣੇ ਜ਼ਰੂਰੀ ਹੋ ਜੇ ਤੁਸੀਂ ਯੂਰਪ ਦੇ ਵਿੱਚ ਅੱਜ ਦੇ ਟਾਈਮ 'ਚ ਸਕਸੈਸ ਹੋਣਾ। ਜਿਹੜਾ ਪਹਿਲਾਂ ਵਾਲਾ ਟਾਈਮ ਸੀ ਉਹ ਨਿਕਲ ਗਿਆ। ਦੋ ਹਜ਼ਾਰ ਮੰਨ ਲਓ ਪੰਦਰਾਂ ਤੋਂ ਪਹਿਲਾਂ ਵਾਲੇ ਜਿਹੜੇ ਜਿੰਨੇ ਵੀ ਆਏ ਸੀਗੇ ਜਾਂ ਦਸ ਤੋਂ ਪਹਿਲਾਂ ਲਾ ਲਓ, ਲੋਕ ਬਹੁਤ ਅਨਪੜ੍ਹ ਵੀ ਸੀਗੇ, ਅਸਾਈਲਮਾਂ ਵੀ ਲਈਆਂ ਸੀਗੀਆਂ। ਉਹਦੇ 'ਚ ਇਹ ਸੀਗਾ ਲੋਕਾਂ ਨੂੰ ਛੂਟ ਵੀ ਸੀਗੀ, ਮੰਨ ਲਓ ਬੋਲ ਲੈਂਦੇ ਹੋ, ਬੀ ਵਨ ਕੋਈ ਐਡਾ ਜ਼ਰੂਰੀ ਨਹੀਂ ਸੀ। ਪਰ ਹੁਣ ਹਰ ਇੱਕ ਚੀਜ਼ ਸਟੱਡੀ ਦੇ ਉੱਤੇ ਹੀ ਖੜ੍ਹੀ ਹੈ। ਜਿਹੜਾ ਭੈਣ ਭਰਾ ਮੈਨੂੰ ਵੀ ਮੈਸੇਜ ਕਰਕੇ ਇਹੀ ਕਹਿੰਦਾ, ਵੀਰੇ ਜਰਮਨ 'ਚ ਕੰਟਰੈਕਟ ਦਵਾ ਦੇ, ਬਸ ਅਸੀਂ ਇਕੱਲੇ ਪੈਸੇ ਹੀ ਕਮਾਉਣੇ ਨੇ। ਵੀਰੇ ਉਹਦੇ ਵਾਸਤੇ ਕੁਛ ਨਹੀਂ ਹੈਗਾ ਜਰਮਨ ਦੇ ਵਿੱਚ। ਜੇ ਤੁਸੀਂ ਪੈਸੇ ਕਮਾਉਣੇ ਨੇ, ਪੈਸੇ ਚਲੋ ਉਰੇ ਸਾਡੇ ਬੰਦੇ ਹੁਣ ਪੁਰਤਗਾਲ 'ਚ ਪੇਪਰ ਲੈਣ, ਜਿਵੇਂ ਮੈਂ ਪਹਿਲਾਂ ਕਰਕੇ ਹਟਿਆ ਵੀ ਅਸਾਈਲਮ ਵੀ ਲਈ ਹੋਈ ਆ, ਪੈਸੇ ਵੀ ਕਮਾ ਰਹੇ ਨੇ, ਜਿਹੜੇ ਇੱਧਰੋਂ ਪੈਸੇ ਆਉਂਦੇ ਨੇ ਉਹ ਟੈਕਸ ਪਾ ਆਉਂਦੇ ਸੀਗੇ, ਉਹ ਵੀ ਮਿੱਟੀ ਹੈ। ਠੀਕ ਹੈ, ਜੇ ਤੁਸੀਂ ਸਿਆਣੇ ਘੱਟ ਬਣੋ, ਕਾਨੂੰਨ ਦੇ ਹਿਸਾਬ ਨਾਲ ਚੱਲੋਗੇ, ਕਾਮਯਾਬ ਹੋ ਜਾਓਗੇ। ਬਾਕੀ ਜਿਹੜੀ ਅੱਜ ਦੀ ਇਨਫੋਰਮੇਸ਼ਨ ਇਹੀ ਆ ਵੀ ਭਾਈ ਜਿਨ੍ਹਾਂ ਕੋਲੇ ਇੱਦਾਂ ਦਾ ਕੋਈ ਕੰਮ ਹੈਗਾ, ਆਪਣਾ ਕਲੀਅਰ ਕਰ ਲਓ ਪਹਿਲਾਂ ਹੀ, ਇਹ ਤੋਂ ਪਹਿਲਾਂ ਤੁਹਾਨੂੰ ਜਰਮਨ 'ਚ ਖੱਜਲ ਖੁਆਰੀ ਹੋਵੇ।